ਲੈਂਡ ਪੂਲਿੰਗ ਪਾਲਿਸੀ ਜਿੱਥੇ ਵਾਪਸ ਹੋਈ ਹੈ, ਆਵਾਮ ਦੀ, ਭਲੇ ਲੋਕਾਂ ਦੀ ਜਿੱਤ ਹੋਈ ਹੈ, ਸਾਰੇ ਜਰਨਲਿਸਟਾਂ ਦੀ ਜਿੱਤ ਹੋਈ ਹੈ, ਸਾਰੇ ਸਮਾਜ ਸੇਵੀਆਂ ਦੀ ਹੋਈ ਹੈ ਤੇ ਸਾਰੀ ਉਹ ਰਾਜਨੀਤਿਕ ਪਾਰਟੀਆਂ ਦੀ ਜਿੱਤ ਹੋਈ ਹੈ ਕਿ ਜਦੋਂ ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ ਕਿ ਉਦੋਂ ਇਹ ਜ਼ਮੀਨ ਦੱਬਣਾ ਚਾਹੁੰਦੇ ਸੀ, ਲੋਕਾਂ ਦੀ ਜ਼ਮੀਨਾਂ ਦੱਬ ਕੇ ਆਪਣਾ ਦੋ ਹਜ਼ਾਰ ਸਤਾਈ ਦੇ ਵਿੱਚ ਮੋਟਾ ਫੰਡ ਰੇਜ਼ ਕਰਨਾ ਚਾਹੁੰਦੇ ਸੀ। ਪਰ ਇਹ ਪੰਜਾਬ ਹੈ ਪੰਜਾਬ, ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਤੁਹਾਨੂੰ ਟੈਸਟ ਕਰਨ ਨੂੰ ਇਹ ਕੰਮ ਕੀਤਾ, ਪਰ ਇਹਨਾਂ ਦੀ ਚੱਲੀ ਨਹੀਂ, ਸੋ ਇਹਨਾਂ ਨੂੰ ਇਹ ਵਾਪਸ ਲੈਣਾ ਪਿਆ। ਪਰ ਫਿਰ ਵੀ ਪੰਜਾਬੀਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਤਰਕ ਹੋਣਾ ਪਏਗਾ ਇਹਨਾਂ ਤੋਂ ਕਿ ਕਿਸੇ ਵੇਲੇ ਵੀ ਕੋਈ ਵੀ ਅਜਿਹੀ ਘਟਨਾ ਇਹਨਾਂ ਨਾਲ ਵਾਪਰ ਸਕਦੀ ਹੈ, ਕੋਈ ਵੀ ਅਜਿਹਾ ਪਾਲਿਸੀ ਲਿਆ ਕੇ ਤੁਹਾਡੇ ਪੰਜਾਬ ਦਾ ਰੈਵਨਿਊ ਲੁੱਟ ਕੇ ਦਿੱਲੀ ਤੇ ਹੋਰ ਸਟੇਟਾਂ ਤੇ ਸੂਬਿਆਂ ਦੇ ਵਿੱਚ ਪ੍ਰਚਾਰ ਕਰ ਸਕਦੇ ਆ। ਦੇਖੋ, ਪਹਿਲਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਕੋਲੇ ਤੇ ਪਾਵਰਾਂ ਹੀ ਨਹੀਂ ਆ। ਪਹਿਲਾਂ ਤੇ ਉਹਨਾਂ ਦੇ ਮਤਾ ਪਾ ਕੇ ਉਹਨਾਂ ਕੋਲੇ ਪਾਵਰਾਂ ਜਿਹੜੀਆਂ ਆਈਆਂ, ਉਹ ਚੀਫ ਸੈਕਟਰੀ ਚਲਾ ਰਹੇ ਸਟੇਟ ਨੂੰ। ਨਾਲ ਦੀ ਨਾਲ ਅਰਵਿੰਦ ਕੇਜਰੀਵਾਲ ਜਿਹੜੇ ਨਕਾਰੇ ਹੋਏ ਉੱਥੋਂ ਦੇ ਲੀਡਰ ਹੈਗੇ ਆ, ਉਹ ਪੰਜਾਬ ਨੂੰ ਚਲਾ ਰਹੇ ਤੇ ਪੰਜਾਬ ਦੀਆਂ ਪਾਲਿਸੀਆਂ ਕ੍ਰੀਏਟ ਕਰ ਰਹੇ ਹੈਗੇ ਪੰਜਾਬ ਦੇ ਭਲੇ ਦੀਆਂ। ਜਿਨ੍ਹਾਂ ਨੂੰ ਲੋਕਾਂ ਨੇ ਦਿੱਲੀ ਤੋਂ ਨਕਾਰਤਾ, ਉਹ ਪੰਜਾਬ ਦੇ ਭਲੇ ਦੀਆਂ ਪਾਲਿਸੀਆਂ ਕ੍ਰੀਏਟ ਕਰ ਰਹੇ। ਐਕਚੁਅਲੀ ਇਹ ਚਾਹੁੰਦੇ ਸੀ ਕਿ ਪੰਜਾਬ, ਇਹਨਾਂ ਨੂੰ ਨਜ਼ਰ ਆ ਗਿਆ ਸੀ ਕਿ ਪੰਜਾਬ ਦਾ ਖਜ਼ਾਨਾ ਬਹੁਤ ਹੈਗਾ, ਜਿਹੜੀਆਂ ਜ਼ਮੀਨਾਂ ਹੈਗੀਆਂ ਲੋਕਾਂ ਦੀਆਂ, ਇਸ ਜ਼ਮੀਨਾਂ ਨੂੰ ਅਸੀਂ ਅਸੀਂ ਵਰਤ ਲਾਂਗੇ ਦੋ ਹਜ਼ਾਰ ਸਤਾਈ ਵਾਸਤੇ, ਅਸੀਂ ਅਸੀਂ ਵੱਡਾ ਵੱਡੇ ਪੱਧਰ ਤੇ ਪੈਸਾ ਇਕੱਠਾ ਕਰ ਲਾਂਗੇ। ਪਰ ਪੰਜਾਬ ਵਾਲਿਆਂ ਨੇ ਇਹਨਾਂ ਨੂੰ ਚੱਲਣ ਨਹੀਂ ਦਿੱਤੀ। ਇਹਨਾਂ ਨੇ ਅੱਗੇ ਤੇ ਇਹਨਾਂ ਦੀ ਲੁੱਟ ਹੁੰਦੀ ਸੀ ਲੱਖਾਂ ਤੱਕ, ਹੁਣ ਤੇ ਐਤਕੀ ਇਹਨਾਂ ਨੇ ਲੁੱਟ ਸਿੱਧੀ ਅਰਬਾਂ ਤੱਕ ਸੋਚ ਲਈ ਕਿ ਅਰਬਾਂ ਰੁਪਈਆ ਇੱਥੋਂ ਦਾ ਲੁੱਟੀਏ, ਹੋਰ ਸਟੇਟਾਂ ਦੇ ਵਿੱਚ ਆਪਣਾ ਪ੍ਰਚਾਰ ਕਰੀਏ, ਪੈਸੇ ਉੱਥੇ ਰੈਵਨਿਊ ਜਿਹੜਾ ਪੰਜਾਬ ਦਾ ਹੈਗਾ ਉੱਥੇ ਖਰਚੀਏ। ਜਦੋਂ ਤੁਸੀਂ ਸਮਾਜ ਨੂੰ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਵੰਡ ਦਿਓਗੇ ਤੇ ਇਹ ਡਿਵਾਈਡ ਐਂਡ ਰੂਲਸ the policy ਜਿਹੜੀ ਹੈਗੀ ਆ ਉਹ ਖੇਡਣ ਲੱਗੇ ਤੁਹਾਡੇ ਨਾਲ, ਜਿਵੇਂ ਕਹਿੰਦੇ ਕਿ ਫੂਟ ਡਾਲੋ ਤੇ ਰਾਜ ਕਰੋ ਦੀ ਨੀਤੀ ਤੁਹਾਡੇ ਨਾਲ। ਮਤਲਬ ਕਿ ਅਪਰੋਕਸੀਮੇਟਲੀ ਪੰਜਾਬ ਦੇ ਵਿੱਚ ਵੀਹ ਦੇ ਆਸ-ਪਾਸ ਬੋਰਡ ਬਣ ਚੁੱਕੇ ਆ, ਵੀਹ ਦੇ ਆਸ-ਪਾਸ, ਇਸ ਤੋਂ ਵੱਧ ਹੋ ਸਕਦੇ, ਘੱਟ ਨਹੀਂ ਹੋ ਸਕਦੇ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡੀਆਂ ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਪਾਣੀ ਪਿਲਾ ਦਿਓ। ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ। ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਇਹ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਪੰਜਾਬ ਸਰਕਾਰ ਮੁਰਦਾਬਾਦ।
ਪ੍ਰਧਾਨ ਜੀ, ਤੁਹਾਡਾ ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਤੇ ਤੁਹਾਡੇ ਤੋਂ ਇੱਕ ਖਾਸ ਪੁਆਇੰਟ ਦੇ ਬਾਰੇ ਦੇ ਵਿੱਚ ਜਾਣਕਾਰੀ ਲੈਣਾ ਚਾਹੁੰਦੇ ਹਾਂ। ਇਨ੍ਹੀਂ ਦਿਨੀਂ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਗੱਲਬਾਤ ਚੱਲ ਰਹੀ ਹੈ, ਪੰਜਾਬ ਸਰਕਾਰ ਵੱਲੋਂ ਇੱਕ ਲੋਕ ਭਲਾਈ ਵਾਸਤੇ ਪਾਲਿਸੀ ਜਿਹੜੀ ਹੈ ਲਾਗੂ ਕੀਤੀ ਜਾ ਰਹੀ ਸੀ, ਲੈਂਡ ਪੂਲਿੰਗ ਪਾਲਿਸੀ, ਉਹਨੂੰ ਲੈਪਸ ਕੀਤਾ ਗਿਆ ਜੀ ਸਰਕਾਰ ਵੱਲੋਂ, ਬੈਕ ਸਟੈਪ ਲਿਆ ਗਿਆ।
ਹਾਂ,
ਤੇ ਤੁਹਾਡੇ ਵਿਚਾਰ ਲੈਣਾ ਚਾਹੁੰਦੇ ਆ ਜੀ, ਤੁਸੀਂ ਕੀ ਵਿਚਾਰ ਸਾਡੇ ਨਾਲ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵਿਸ਼ੇ ਤੇ ਗੱਲ ਕੀਤੀ ਹੈ।
ਧੰਨਵਾਦ।
ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈ, ਕਹਿੰਦੇ ਕਿ ਅਸੀਂ ਲੋਕਾਂ ਦੇ ਭਲੇ ਵਾਸਤੇ ਲਿਆਂਦੀ ਸੀ, ਉਹਨਾਂ ਉਸ ਪਾਲਿਸੀ ਨੂੰ ਲੋਕਾਂ ਨੇ ਪੂਰੀ ਤਰ੍ਹਾਂ ਨਕਾਰਤਾ ਸੀ। ਅੱਜ ਲੈਂਡ ਪੂਲਿੰਗ ਪਾਲਿਸੀ ਜਿੱਥੇ ਵਾਪਸ ਹੋਈ ਹੈ, ਆਵਾਮ ਦੀ, ਭਲੇ ਲੋਕਾਂ ਦੀ ਜਿੱਤ ਹੋਈ ਹੈ, ਸਾਰੇ ਜਰਨਲਿਸਟਾਂ ਦੀ ਜਿੱਤ ਹੋਈ ਹੈ, ਸਾਰੇ ਸਮਾਜ ਸੇਵੀਆਂ ਦੀ ਹੋਈ ਹੈ ਤੇ ਸਾਰੀ ਰਾਜਨੀਤਿਕ ਪਾਰਟੀਆਂ ਦੀ ਜਿੱਤ ਹੋਈ ਹੈ ਕਿ ਜਦੋਂ ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ ਕਿ ਉਦੋਂ ਇਹ ਜ਼ਮੀਨ ਦੱਬਣਾ ਚਾਹੁੰਦੇ ਸੀ, ਲੋਕਾਂ ਦੀ ਜ਼ਮੀਨਾਂ ਦੱਬ ਕੇ ਆਪਣਾ ਦੋ ਹਜ਼ਾਰ ਸਤਾਈ ਦੇ ਵਿੱਚ ਮੋਟਾ ਫੰਡ ਰੇਜ਼ ਕਰਨਾ ਚਾਹੁੰਦੇ ਸੀ। ਪਰ ਇਹ ਪੰਜਾਬ ਹੈ ਪੰਜਾਬ, ਇਹਨਾਂ ਨੂੰ ਪਤਾ ਨਹੀਂ ਸੀ ਕਿ ਇਹਨਾਂ ਨੇ ਤੁਹਾਨੂੰ ਟੈਸਟ ਕਰਨ ਨੂੰ ਇਹ ਕੰਮ ਕੀਤਾ, ਪਰ ਇਹਨਾਂ ਦੀ ਚੱਲੀ ਨਹੀਂ, ਸੋ ਇਹਨਾਂ ਨੂੰ ਇਹ ਵਾਪਸ ਲੈਣਾ ਪਿਆ। ਪਰ ਫਿਰ ਵੀ ਪੰਜਾਬੀਆਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਸਤਰਕ ਹੋਣਾ ਪਏਗਾ ਇਹਨਾਂ ਤੋਂ ਕਿ ਕਿਸੇ ਵੇਲੇ ਵੀ ਕੋਈ ਵੀ ਅਜਿਹੀ ਘਟਨਾ ਇਹਨਾਂ ਨਾਲ ਵਾਪਰ ਸਕਦੀ ਹੈ, ਕੋਈ ਵੀ ਅਜਿਹਾ ਪਾਲਿਸੀ ਲਿਆ ਕੇ ਤੁਹਾਡੇ ਪੰਜਾਬ ਦਾ ਰੈਵਨਿਊ ਲੁੱਟ ਕੇ ਦਿੱਲੀ ਤੇ ਹੋਰ ਸਟੇਟਾਂ ਤੇ ਸੂਬਿਆਂ ਦੇ ਵਿੱਚ ਪ੍ਰਚਾਰ ਕਰ ਸਕਦੇ ਆ। ਇਹ ਕਹਿੰਦੇ ਆ ਕਿ ਅਸੀਂ ਹਲੀਮੀ ਰਾਜ ਲਿਆਉਂਦੇ ਆ। ਹਲੀਮੀ ਰਾਜ ਉਹ ਹੁੰਦਾ ਜਿੱਥੇ ਗੁਨਾਹਗਾਰ ਤੇ ਮਾੜੇ ਅਨਸਰਾਂ ਨੂੰ ਡਰ ਹੋਵੇ ਤੇ ਭੋਲੇ ਲੋਕਾਂ ਨੂੰ ਉਹਦੇ ਤੇ ਭਰੋਸਾ ਹੋਵੇ, ਪਰ ਇੱਥੇ ਤੇ ਸਭ ਕੁਝ ਉਲਟਾ ਚੱਲ ਰਿਹਾ। ਇਹਨਾਂ ਨੂੰ ਲੱਗਦਾ ਸੀ ਕਿ ਚਲੋ ਪੁਲਿਸ ਸਾਡੀ ਹੈ, ਲੋਕ ਵਿਰੋਧ ਕਰਨਗੇ, ਪ੍ਰਦਰਸ਼ਨ ਕਰਨਗੇ, ਅਸੀਂ ਡਾਂਗਾ ਫੇਰਾਂਗੇ।
ਪਰ ਇਹਨਾਂ ਦੀ ਇੱਕ ਵੀ ਨਹੀਂ ਚੱਲੀ, ਕਿਉਂਕਿ ਸਾਰੇ ਇਹਨਾਂ ਦੇ ਖਿਲਾਫ ਹੋ ਗਏ। ਇਹਨਾਂ ਦੀ ਪਾਰਟੀ ਦੇ ਆਪ ਹੀ ਵੱਡੇ ਕੱਦਾਵਰ ਲੀਡਰ ਜਾਂ ਛੋਟੇ ਕੋਈ ਵੀ ਲੀਡਰ ਹੋਣ, ਉਹ ਸਾਰੇ ਦੇ ਸਾਰੇ ਇਹਨਾਂ ਦੇ ਖਿਲਾਫ ਹੋ ਗਏ। ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਤੇ ਪੰਜਾਬ ਨੂੰ ਖਾਣ ਨੂੰ ਤੁਰ ਪਏ ਆ। ਸੋ ਇਸ ਲਈ ਮੈਂ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਤੇ ਉਹਨਾਂ ਦੀ ਪੂਰੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਪੂਰਾ ਡਟ ਕੇ ਇਸ ਮੁਹਿੰਮ ਦੇ ਵਿੱਚ ਸਮਾਜ ਸੇਵੀ ਲੋਕਾਂ ਦੇ ਨਾਲ ਤੇ ਹੋਰ ਵੀ ਜਿਹੜੇ ਲੋਕ ਹੈਗੇ ਆ ਯੂਐਸ ਪਾਲਿਸੀ ਦੇ ਖਿਲਾਫ ਸੀ, ਉਹਨਾਂ ਦੇ ਨਾਲ ਡਟ ਕੇ ਖੜੇ, ਤੇ ਹੋਰ ਵੀ ਜਿਹੜੇ ਜਰਨਲਿਸਟ ਹੈਗੇ ਆ ਜਿਨ੍ਹਾਂ ਨੇ ਸੱਚ ਤੇ ਪਹਿਰਾ ਦਿੱਤਾ, ਉਹਨਾਂ ਨੂੰ ਵੀ ਸਲੂਟ ਹੈ। ਤੇ ਹੋਰ ਵੀ ਜਿਹੜੇ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਜਾਂ ਜਿਨ੍ਹਾਂ ਨੇ ਵੀ ਆਪਣਾ ਵਿਰੋਧ ਇਹਦੇ ਵਿੱਚ ਦਰਜ ਕਰਾਇਆ, ਅਸੀਂ ਸਾਰੇ ਉਹਨਾਂ ਦਾ ਧੰਨਵਾਦ ਕਰਦੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ।
ਪ੍ਰਧਾਨ ਜੀ, ਅਗਰ ਆਪਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਅਗਲੇ ਸਟੈਪ ਬਾਰੇ ਗੱਲਬਾਤ ਕਰੀਏ ਤਾਂ ਤੁਸੀਂ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੋਗੇ?
ਮੈਂ ਤੇ ਆਵਾਮ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੇ ਸਮੇਂ ਬਹੁਤ ਧਿਆਨ ਦੇਣ, ਤੇ ਜੇਕਰ ਉਹਨਾਂ ਨੂੰ ਪਤਾ ਹੋਵੇ ਕਿ ਇਹ ਲੁਟੇਰਿਆਂ ਤੋਂ ਬਚਣਾ ਹੈਗਾ ਤੇ ਫਿਰ ਹੀ ਆਪਾਂ ਇਸ ਚੰਗਲ ਚੋਂ ਨਿਕਲ ਸਕਦੇ ਹਾਂ। ਜਦੋਂ ਦੋ ਹਜ਼ਾਰ ਸਤਾਈ ਦੇ ਵਿੱਚ ਆਵਾਮ ਇਹਨਾਂ ਦਾ ਤਖਤਾ ਪਲਟੇਗੀ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਸਰਕਾਰ ਆਂਦੀ ਹੈ ਤੇ ਇੱਕ ਇੱਕ ਚੀਜ਼ ਦਾ ਹਿਸਾਬ ਲਿੱਤਾ ਜਾਏਗਾ। ਮਤ ਸੋਚਣ ਕਿ ਪੈਸਿਆਂ ਦਾ ਹਿਸਾਬ ਤੇ ਚਲੋ ਅਸੀਂ ਲੈਣਾ ਹੀ ਲੈਣਾ ਹੈਗਾ, ਉਹਦੇ ਨਾਲ ਨਾਲ ਜਿਹੜਾ ਇਹਨਾਂ ਨੇ ਲੋਕਾਂ ਦਾ ਸਮਾਂ ਖਰਾਬ ਕੀਤਾ, ਅੱਜ ਸਮਾਂ ਸਭ ਤੋਂ ਜ਼ਿਆਦਾ ਕੀਮਤੀ ਹੈ। ਇਹ ਆਪ ਕਮਰਿਆਂ ਦੇ ਵਿੱਚ ਬੈਠ ਕੇ ਪਾਲਿਸੀਆਂ ਬਣਾ ਕੇ ਸਾਡੇ ਉੱਤੇ ਮੜ੍ਹ ਦਿੰਦੇ ਆ ਤੇ ਬਾਅਦ ਚੋਂ ਅਸੀਂ ਲੋਕ ਵਿਰੋਧ ਕਰਦੇ ਆ, ਮੁਜ਼ਾਹਰੇ ਕਰਦੇ ਆ, ਧਰਨੇ ਪ੍ਰਦਰਸ਼ਨ ਕਰਦੇ ਆ। ਸੋ ਜਿਹੜਾ ਲੋਕਾਂ ਦਾ ਸਮਾਂ ਖਰਾਬ ਹੁੰਦਾ ਪਿਆ ਤੇ ਪੰਜਾਬ ਦਾ ਪੈਸਾ ਖਰਾਬ ਹੁੰਦਾ ਪਿਆ, ਇਹ ਸਾ ਇੱਕ ਇੱਕ ਰੁਪਏ ਦਾ ਇਹਨਾਂ ਤੋਂ ਹਿਸਾਬ ਵਸੂਲਿਆ ਜਾਏਗਾ, ਇੱਕ ਇੱਕ ਮਿੰਟ ਸਕਿੰਟ ਦਾ ਹਿਸਾਬ ਵਸੂਲਿਆ ਜਾਏਗਾ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਸਾਡੇ ਜਰਨੈਲ ਹੈਗੇ ਆ। ਫਿਰ ਇਹਦੇ ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਇੱਕ ਬੜੀ ਵੱਡੀ ਗੱਲ ਸਾਂਝੀ ਕਰਨ ਜਾ ਰਿਹਾ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਇਨਕਲਾਬ ਤੋਂ ਨਿਕਲੀ, ਕਹਿੰਦੀ ਅਸੀਂ ਪਾਰਟੀ ਨਹੀਂ ਹੈ, ਇਹਨਾਂ ਨੇ ਪੂਰਾ ਪੂਰਾ ਪੰਜਾਬ ਨੂੰ ਜਾਤ ਪਾਤ ਦੇ ਵਿੱਚ ਵੰਡਣ ਤੇ ਕੋਈ ਕਸਰ ਨਹੀਂ ਛੱਡੀ। ਇਹਨਾਂ ਨੇ ਬੀਤੇ ਦਿਨੀ ਬੋਰਡਸ ਬਣਾਉਣੇ ਸ਼ੁਰੂ ਕਰਤੇ ਆ, ਮਤਲਬ ਕਿ ਹਰ ਜਾਤ ਤੇ ਫਿਰਕਿਆਂ ਦੇ ਇਹਨਾਂ ਨੇ ਅਲੱਗ-ਅਲੱਗ ਬੋਰਡ ਬਣਾ ਦਿੱਤੇ ਆ, ਜਿਵੇਂ ਇੱਕ ਸੁਨਿਆਰ ਬਰਾਦਰੀ ਦੇ ਲਾ ਲਓ, ਸੈਨ ਸਮਾਜ ਦੇ ਲਾ ਲਓ, ਮਤਲਬ ਕਿ ਹਰ ਇੱਕ ਤਰ੍ਹਾਂ ਦੇ ਇਹਨਾਂ ਨੇ ਉਹਨਾਂ ਦੀ ਭਲਾਈ ਵੈਲਫੇਅਰ ਕਰਨ ਨੂੰ ਇਹਨਾਂ ਨੇ ਬੋਰਡ ਬਣਾ ਦਿੱਤੇ ਗਏ ਆ। ਜਦੋਂ ਤੁਸੀਂ ਸਮਾਜ ਨੂੰ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਵੰਡ ਦਿਓਗੇ ਤੇ ਇਹ ਡਿਵਾਈਡ ਐਂਡ ਰੂਲਸ the policy ਜਿਹੜੀ ਹੈਗੀ ਆ ਉਹ ਖੇਡਣ ਲੱਗੇ ਤੁਹਾਡੇ ਨਾਲ, ਜਿਵੇਂ ਕਹਿੰਦੇ ਕਿ ਫੂਟ ਡਾਲੋ ਤੇ ਰਾਜ ਕਰੋ ਦੀ ਨੀਤੀ ਤੁਹਾਡੇ ਨਾਲ, ਮਤਲਬ ਕਿ ਅਪਰੋਕਸੀਮੇਟਲੀ ਪੰਜਾਬ ਦੇ ਵਿੱਚ ਵੀਹ ਦੇ ਆਸ-ਪਾਸ ਬੋਰਡ ਬਣ ਚੁੱਕੇ ਆ, ਵੀਹ ਦੇ ਆਸ-ਪਾਸ, ਇਸ ਤੋਂ ਵੱਧ ਹੋ ਸਕਦੇ, ਘੱਟ ਨਹੀਂ ਹੋ ਸਕਦੇ। ਤੇ ਵੀਹ ਬੋਰਡਸ ਇਹਨਾਂ ਨੇ ਬਣਾ ਕੇ ਇਹਨਾਂ ਨੇ, ਤੁਸੀਂ ਦੱਸੋ, ਪੰਜਾਬ ਨੂੰ ਜਿਹੜੇ ਜਾਤ ਪਾਤ ਦੇ ਵਿੱਚ ਵੰਡਤਾ, ਇਹ ਕਿੱਥੋਂ ਪੰਜਾਬ ਪੁੰਗਰ ਜਾਏਗਾ? ਇਹਨਾਂ ਨੇ ਲੋਕਾਂ ਦੇ ਵਿੱਚ ਮਨਾਂ ਦੇ ਵਿੱਚ ਇੰਨਾ ਜ਼ਹਿਰ, ਇੰਨਾ ਕਟੁਤਾ ਪਾ ਦੇਣੀ ਹੈਗੀ ਹੈ ਤੇ ਉਹ ਕਿੱਦਾਂ ਸਹੀ ਹੋ ਜਾਊਗਾ? ਸੋ ਲੋਕਾਂ ਨੂੰ ਅਵੇਅਰ ਹੋਣਾ ਚਾਹੀਦਾ, ਲੋਕਾਂ ਨੂੰ ਆਪਣੇ ਹੱਕਾਂ ਬਾਰੇ ਅਵੇਅਰ ਹੋਣਾ ਚਾਹੀਦਾ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੇ ਵਾਅਦੇ ਕਰਕੇ ਇਹ ਸਰਕਾਰ ਦੇ ਵਿੱਚ ਆਏ ਸੀ, ਉਹਨਾਂ ਦੇ ਵਿੱਚੋਂ ਤੇ ਇਹਨਾਂ ਨੇ ਕੋਈ ਵੀ ਵਾਅਦਾ ਪੂਰਾ ਨਹੀਂ ਕੀਤਾ। ਸੋ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਲੋਕਾਂ ਨੂੰ ਬੇਨਤੀ ਹੈ ਕਿ ਤੁਸੀਂ ਹਰ ਇੱਕ ਚੀਜ਼ ਨੂੰ ਸਮਝੋ, ਹਰ ਇੱਕ ਪਹਿਲੂ ਨੂੰ ਵਿਚਾਰ ਕਰੋ। ਲੋਕ ਵਿਰੋਧ ਦਰਜ ਕਰ ਰਹੇ ਹੈ ਕਿ ਤੁਸੀਂ ਇਹ ਨਾ ਸੋਚੋ ਕਿ ਡਿਊਟੀ ਉਹਨਾਂ ਦੀ ਹੈ ਜਿਹੜੇ ਜਿਹੜੇ ਲੋਕ ਧਰਨੇ ਪ੍ਰਦਰਸ਼ਨ ਕਰ ਰਹੇ ਆ। ਤੁਸੀਂ ਵੋਟਰ ਹੋ, ਜੇਕਰ ਤੁਹਾਨੂੰ ਲੀਡਰ ਇਮਾਨਦਾਰ ਚਾਹੀਦਾ ਤੇ ਪਹਿਲਾਂ ਵੋਟਰ ਨੂੰ ਵੀ ਨਾਲ ਦੀ ਨਾਲ ਇਮਾਨਦਾਰ ਬਣਨਾ ਪੈਣਾ ਹੈਗਾ ਤੇ ਉਹਨਾਂ ਨੂੰ ਇਹ ਛੱਡਣਾ ਪੈਣਾ, ਇਹਨਾਂ ਨੂੰ ਇਹ ਸਾਰੇ ਇਹ ਲਾਲਚਾਂ ਨੂੰ ਸਾਰੇ ਸਾਈਡ ਤੇ ਕਰਨਾ ਪੈਣਾ, ਇਹਨਾਂ ਨੂੰ ਛੱਡਣਾ ਪੈਣਾ ਕਿ ਇਹ ਯੂਨਿਟਾਂ ਦੇ ਲਾਲਚ ਜਾਂ ਜਾਂ ਜੋ ਕੁਝ ਇਲੈਕਸ਼ਨਾਂ ਦੇ ਵਿੱਚ ਚੱਲਦਾ, ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਤੁਹਾਨੂੰ ਸੱਚ ਤੇ ਪਹਿਰਾ ਦੇਣਾ ਚਾਹੀਦਾ, ਆਪਣੀ ਵੋਟ ਦੀ, ਲੋਕਤੰਤਰ ਦੀ ਕੀਮਤ ਜਾਣਨੀ ਚਾਹੀਦੀ ਹੈ।
ਪ੍ਰਧਾਨ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇਹ ਤਰਕ ਹੈ, ਉਹਨਾਂ ਦਾ ਕਹਿਣਾ ਵੀ ਸਾਡੀ ਜਿਹੜੀ ਗੱਲਬਾਤ ਹੈ ਇਸ ਪਾਲਿਸੀ ਨੂੰ ਲੈ ਕੇ ਕਿਸਾਨਾਂ ਤੱਕ ਪਹੁੰਚਣ ਨਹੀਂ ਦਿੱਤੀ। ਜਿਹੜੀ ਵਿਰੋਧੀਆਂ ਪਾਰਟੀਆਂ ਨੇ ਜੀ, ਉਹਨਾਂ ਨੇ ਇੰਨਾ ਕੂੜ ਪ੍ਰਚਾਰ ਕਰਿਆ ਜੀ ਤੇ ਸਾਡੀ ਜਿਹੜੀ ਗੱਲਬਾਤ ਆ, ਸਰਕਾਰ ਦੁਆਰਾ ਜਿਹੜਾ ਤਰਕ ਰੱਖਿਆ ਜਾਂਦਾ ਸੀ, ਉਹ ਕਿਸਾਨਾਂ ਤੱਕ ਪਹੁੰਚਿਆ ਨਹੀਂ।
ਹੂੰ ਹੂੰ ਦੇਖੋ, ਪਹਿਲਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਕੋਲੇ ਤੇ ਪਾਵਰਾਂ ਹੀ ਨਹੀਂ ਹੈਗੀਆਂ। ਪਹਿਲਾਂ ਤੇ ਉਹਨਾਂ ਦੇ ਮਤਾ ਪਾ ਕੇ ਉਹਨਾਂ ਕੋਲੇ ਪਾਵਰਾਂ ਜਿਹੜੀਆਂ ਆਈਆਂ, ਉਹ ਚੀਫ ਸੈਕਟਰੀ ਚਲਾ ਰਹੇ ਸਟੇਟ ਨੂੰ। ਨਾਲ ਦੀ ਨਾਲ ਅਰਵਿੰਦ ਕੇਜਰੀਵਾਲ ਜਿਹੜੇ ਨਕਾਰੇ ਹੋਏ ਉੱਥੋਂ ਦੇ ਲੀਡਰ ਹੈਗੇ ਆ, ਉਹ ਪੰਜਾਬ ਨੂੰ ਚਲਾ ਰਹੇ ਤੇ ਪੰਜਾਬ ਦੀਆਂ ਪਾਲਿਸੀਆਂ ਕ੍ਰੀਏਟ ਕਰ ਰਹੇ ਹੈਗੇ ਪੰਜਾਬ ਦੇ ਭਲੇ ਦੀਆਂ। ਜਿਨ੍ਹਾਂ ਨੂੰ ਲੋਕਾਂ ਨੇ ਦਿੱਲੀ ਤੋਂ ਨਕਾਰਤਾ, ਉਹ ਪੰਜਾਬ ਦੇ ਭਲੇ ਦੀਆਂ ਪਾਲਿਸੀਆਂ ਕ੍ਰੀਏਟ ਕਰ ਰਹੇ। ਐਕਚੁਅਲੀ ਇਹ ਚਾਹੁੰਦੇ ਸੀ ਕਿ ਪੰਜਾਬ, ਇਹਨਾਂ ਨੂੰ ਨਜ਼ਰ ਆ ਗਿਆ ਸੀ ਕਿ ਪੰਜਾਬ ਦਾ ਖਜ਼ਾਨਾ ਬਹੁਤ ਹੈਗਾ, ਜਿਹੜੀਆਂ ਜ਼ਮੀਨਾਂ ਹੈਗੀਆਂ ਲੋਕਾਂ ਦੀਆਂ, ਇਸ ਜ਼ਮੀਨਾਂ ਨੂੰ ਅਸੀਂ ਅਸੀਂ ਵਰਤ ਲਾਂਗੇ, ਦੋ ਹਜ਼ਾਰ ਸਤਾਈ ਵਾਸਤੇ ਅਸੀਂ ਅਸੀਂ ਵੱਡਾ ਵੱਡੇ ਪੱਧਰ ਤੇ ਪੈਸਾ ਇਕੱਠਾ ਕਰ ਲਾਂਗੇ। ਪਰ ਪੰਜਾਬ ਵਾਲਿਆਂ ਨੇ ਇਹਨਾਂ ਨੂੰ ਚੱਲਣ ਨਹੀਂ ਦਿੱਤੀ। ਇਹਨਾਂ ਨੇ ਅੱਗੇ ਤੇ ਇਹਨਾਂ ਦੀ ਲੁੱਟ ਹੁੰਦੀ ਸੀ ਲੱਖਾਂ ਤੱਕ, ਹੁਣ ਤੇ ਐਤਕੀ ਇਹਨਾਂ ਨੇ ਲੁੱਟ ਸਿੱਧੀ ਅਰਬਾਂ ਤੱਕ ਸੋਚ ਲਈ ਕਿ ਅਰਬਾਂ ਰੁਪਈਆ ਇੱਥੋਂ ਦਾ ਲੁੱਟੀਏ, ਹੋਰ ਸਟੇਟਾਂ ਦੇ ਵਿੱਚ ਆਪਣਾ ਪ੍ਰਚਾਰ ਕਰੀਏ, ਪੈਸੇ ਉੱਥੇ ਰੈਵਨਿਊ ਜਿਹੜਾ ਪੰਜਾਬ ਦਾ ਹੈਗਾ ਉੱਥੇ ਖਰਚੀਏ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਪੰਜਾਬ ਸੂਬਾ ਕਰਜ਼ੇ ਦੇ ਵਿੱਚ ਇਹਨਾਂ ਨੇ ਲਿਆਤਾ। ਅੱਜ ਜਿਹੜੇ ਲੋਕ ਆਪ ਮੁਹਾਰੇ ਹੋਈ ਬੈਠੇ ਆ, ਜਿਹੜੇ ਕਹਿੰਦੇ ਆ ਕਿ ਬਹੁਤ ਵਧੀਆ ਜੀ ਕਿ ਸਾਨੂੰ ਬਿਜਲੀ ਫ੍ਰੀ ਮਿਲ ਰਹੀ ਹੈਗੀ ਆ, ਜਾਂ ਜਾਂ ਜਿਹੜੇ ਬੋਰਡਸ ਦੇ ਵਿੱਚ ਮੈਂਬਰ ਬਿਠਾਤੇ ਆ ਕਿ ਉਹ ਇਸ ਕਰਕੇ ਕਿ ਆਪ ਆਪ ਦੀਆਂ ਬਰਾਦਰੀਆਂ ਨੂੰ ਬੋਲਣ ਨਾ ਦੇਣ ਕਿ ਲੋ ਜੀ ਮੈਂ ਮੈਂ ਤੁਹਾਨੂੰ ਰਾਜਾ ਮੈਂ ਬੈਠਾ ਆਇਆ, ਤੁਸੀਂ ਮੈਨੂੰ ਦੱਸੋ। ਉਹ ਤੁਸੀਂ ਜਦੋਂ ਤੁਸੀਂ ਗਵਰਨਮੈਂਟ ਦੇ ਤੁਸੀਂ ਗਲਤ ਪਾਲਿਸੀਆਂ ਨੂੰ ਤੁਸੀਂ ਲੋਕਾਂ ਸਾਹਮਣੇ ਉਜਾਗਰ ਨਹੀਂ ਕਰੋਗੇ ਤੇ ਤੁਸੀਂ ਖਾਲੀ ਬਰਾਦਰੀ ਦਾ ਨਹੀਂ, ਤੁਸੀਂ ਪੂਰੇ ਸਮਾਜ ਦਾ ਨੁਕਸਾਨ ਕਰੋਗੇ। ਸੋ ਇਹ ਬਹੁਤ ਬਹੁਤ ਗਹਿਰੀ ਗੱਲ ਹੈ ਕਿ ਪੰਜਾਬ ਸੂਬਾ ਇੰਨੇ ਕਰਜ਼ੇ ਦੇ ਵਿੱਚ ਥੱਲੇ ਚੱਲ ਜਾਣਾ ਹੈਗਾ ਕਿ ਦੁਬਾਰਾ ਤੋਂ ਉੱਪਰ ਉੱਭਰ ਹੀ ਨਹੀਂ ਪਾਉਣਾ ਹੈਗਾ। ਸੋ ਮੇਰੀ ਇੱਥੇ ਦੇ ਜਿਹੜੇ ਇਹਨਾਂ ਦੇ ਆਪ ਦੇ ਵਲੰਟੀਅਰਸ ਸਾਹਿਬਾਨ ਹੈਗੇ ਆ ਤੇ ਜਾਂ ਜਿਹੜੇ ਲੋਕ ਹੈਗੇ ਜਿਹੜੇ ਪੰਜਾਬ ਪੱਖੀ ਸੋਚ ਰੱਖਦੇ ਆ, ਉਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਇਸ ਗੱਲ ਦਾ ਕਿ ਪੰਜਾਬ ਦਾ ਸੂਬਾ ਜਿਹੜਾ ਕਰਜ਼ੇ 'ਚ ਜਾ ਰਿਹਾ, ਅਗਲੇ ਨਵੇਂ ਹੱਥਾਂ ਦੇ ਵਿੱਚ ਆਏਗਾ। ਮੰਨ ਲਓ ਸਰਕਾਰ ਜਾਂਦੀ ਹੈ, ਨਵੇਂ ਹੱਥਾਂ ਦੇ ਵਿੱਚ ਸਰਕਾਰ ਆਂਦੀ ਹੈ, ਫਿਰ ਉਹ ਵੀ ਇਹੀ ਗੱਲ ਕਹਿਣਗੇ ਕਿ ਇਹ ਪਿਛਲੀਆਂ ਸਰਕਾਰਾਂ ਕਰਜ਼ਾ ਚੜ੍ਹਾ ਗਈਆਂ। ਫਿਰ ਤੇ ਹਰ ਜੰਮਦਾ ਬੱਚਾ ਪੰਜਾਬ ਦਾ ਕਰਜ਼ੇ ਦੇ ਵਿੱਚ ਹੈਗਾ। ਉਹ ਕਿਵੇਂ ਨਿਕਲਾਂਗੇ ਆਪਾਂ ਕਰਜ਼ੇ ਦੇ ਵਿੱਚੋਂ? ਸਰਪਲਸ ਕਿੱਦਾਂ ਹੋਵਾਂਗੇ? ਅਸੀਂ ਤੇ ਕਦੀ ਵੀ ਨਹੀਂ ਸਰਪਲਸ ਹੋ ਸਕਦੇ। ਇਹ ਤੇ ਧੀਰੇ ਧੀਰੇ ਪੰਜਾਬ ਇੰਨਾ ਇੰਨਾ ਕੁ ਜ਼ਿਆਦਾ ਕਰਜ਼ੇ ਦੇ ਵਿੱਚ ਆ ਜਾਣਾ ਤੇ ਬਾਅਦ ਚ ਉਹਨੂੰ ਕਰਜ਼ਾ ਮੁਕਤ ਕਰਨ ਵਾਸਤੇ ਕੁਛ ਨਾ ਕੁਛ ਬਹੁਤ ਜ਼ਿਆਦਾ ਰੇਸ਼ੋ ਸਾਡੀ ਖਰਾਬ ਹੋਏਗੀ। ਸੋ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਆਪਣੇ ਹੱਕਾਂ ਦੇ ਪ੍ਰਤੀ, ਉਹਨਾਂ ਨੂੰ ਪਤਾ ਹੋਣਾ ਚਾਹੀਦਾ।
ਪ੍ਰਧਾਨ ਜੀ, ਇੱਕ ਤੁਹਾਡੇ ਤੋਂ ਲਾਸਟ ਗੱਲ ਪੁੱਛਣਾ ਚਾਹੁੰਦੇ ਹਾਂ ਜੀ। ਦੇਖੋ ਜੀ, ਅਗਰ ਆਪਾਂ ਗੱਲ ਕਰੀਏ ਜੀ, ਪੰਜਾਬ ਦਾ ਬਹੁਤ ਸਾਰਾ ਜਿਹੜਾ ਸਮਾਂ ਵੇਸਟ ਹੋਇਆ, ਬਹੁਤ ਬਹੁਤ ਸਾਰੇ ਕਿਸਾਨਾਂ ਦਾ ਅਗਰ ਆਪਾਂ ਕਹੀਏ ਉਹਨਾਂ ਦਾ ਨੁਕਸਾਨ ਵੀ ਹੋਇਆ ਜੀ, ਕਿਉਂਕਿ ਜਿਹੜੀਆਂ ਕਈ ਥਾਵਾਂ ਤੇ ਜਿੱਥੇ ਜ਼ਮੀਨ ਇੱਕ ਮਾਰਕ ਕੀਤੀ ਗਈ ਸੀ ਲੈਂਡ ਪੂਲਿੰਗ ਪਾਲਿਸੀ ਦੇ ਵਾਸਤੇ, ਉੱਥੇ ਰਜਿਸਟਰੀਆਂ ਤੱਕ ਤੇ ਵੀ ਰੋਕ ਜਿਹੜੀ ਲੱਗ ਗਈ ਸੀ ਤੇ ਅਫਸਰਾਂ ਦਾ ਬਹੁਤ ਸਾਰਾ ਮਹਿਕਮੇ ਦਾ ਨੁਕਸਾਨ ਹੋਇਆ। ਤੇ ਇਹਦੇ ਵਿੱਚ ਜਿਹੜੇ ਬਹੁਤ ਲੋਕ ਨੇ ਜੀ, ਉਹ ਇਹ ਆਵਾਜ਼ ਵੀ ਚੱਕ ਰਹੇ ਨੇ ਵੀ ਜਿਹੜੀ ਭਗਵੰਤ ਮਾਨ ਸਰਕਾਰ ਦੇ ਉੱਪਰ ਵੀ ਪਰਚਾ ਦਰਜ ਹੋਣਾ ਚਾਹੀਦਾ ਹੈ। ਅਗਰ ਇੱਕ ਆਮ ਬੰਦਾ ਘਪਲੇ ਦੀ ਕੋਸ਼ਿਸ਼ ਕਰਦਾ ਤੇ ਉਹ ਕੋਸ਼ਿਸ਼ ਚਾਹੇ ਵਿੱਚ ਪ੍ਰੂਫ ਹੁੰਦੀ ਹੈ, ਨਹੀਂ ਹੁੰਦੀ ਹੈ, ਲੇਕਿਨ ਪਰਚਾ ਜ਼ਰੂਰ ਦਰਜ ਹੁੰਦਾ। ਤੇ ਇਸ ਮੈਟਰ 'ਤੇ ਤੁਸੀਂ ਕੀ ਕਹੋਗੇ? ਪਰਚੇ ਦੀ ਮੰਗ ਕਰੋਗੇ ਜੀ ਤੁਸੀਂ?
ਬਿਲਕੁਲ ਤੁਹਾਡੀ ਗੱਲ ਦਰੁਸਤ ਹੈਗੀ ਹੈ, ਪਰ ਇੱਥੇ ਪਰਚਾ ਕਰੇਗਾ ਕੌਣ? ਗੱਲ ਤੇ ਸਟੇਟ ਤੇ ਸਾਰੀ ਇਹ ਹੈਗੀ ਹੈ। ਹੁਣ ਜੇਕਰ ਇਹਨਾਂ ਦੀ ਲੁੱਟਣ ਦੀ ਮਨਸ਼ਾ ਹੈਗੀ ਸੀ, ਦੇਖੋ ਇਹਨਾਂ ਨੇ ਹੱਥ ਤੇ ਪਾਇਆ, ਠੀਕ ਹੈ, ਉਹ ਇਹਨਾਂ ਦਾ ਹੱਥ ਠੀਕ ਪਿਆ ਨਹੀਂ, ਇਹਨਾਂ ਨੂੰ ਬੈਕ ਆਊਟ ਕਰਨਾ ਪਿਆ ਆਪਣੇ ਡਿਸੀਜਨਾਂ ਤੋਂ। ਲੋਕਾਂ ਦਾ ਪੈਸੇ ਦਾ ਨੁਕਸਾਨ ਹੋਇਆ, ਲੋਕਾਂ ਦੇ ਸਮੇਂ ਦਾ ਨੁਕਸਾਨ ਹੋਇਆ, ਆਰਥਿਕ ਨੁਕਸਾਨ ਸਟੇਟ ਨੂੰ ਝੱਲਣਾ ਪਿਆ ਇਹਨਾਂ ਕਰਕੇ। ਇਸ ਦੌਰਾਨ ਇਹਨਾਂ ਦੀ ਮਨਸ਼ਾ ਤੇ ਤਦ ਪਤਾ ਲੱਗ ਸਕਦੀ ਹੈ ਜਦੋਂ ਕੋਈ ਇਨਵੈਸਟੀਗੇਸ਼ਨ ਏਜੰਸੀ ਲਾਈਕ ਸੀਬੀਆਈ ਵਗੈਰਾ, ਕੋਈ ਇੰਡੀਪੈਂਡੈਂਟ ਏਜੰਸੀ ਇਸ ਗੱਲ ਦੀ ਜਾਂਚ ਕਰੇ ਕਿ ਇਹ ਸਾਰੇ ਪੰਜਾਬ ਨੂੰ ਤੇ ਇਹਨਾਂ ਨੇ ਕੰਮ ਲਾਤਾ। ਜਦੋਂ ਸਾਰੇ ਪੰਜਾਬ ਨੂੰ ਕੰਮ ਲਾਤਾ, ਇਸ ਦੌਰਾਨ ਸਾਰੇ ਪੰਜਾਬ ਨੂੰ ਕੰਮ ਲਾ ਕੇ ਇਹਨਾਂ ਨੇ ਵਿੱਚੋਂ ਕੀ ਕੱਢਣਾ ਸੀ? ਯਾਨੀ ਕਿ ਇਹਨਾਂ ਨੇ ਪਿੱਛੋਂ ਕੋਈ ਅਲੱਗ ਕੰਮ ਕਰਨਾ ਸੀ ਪੰਜਾਬ ਦੇ ਰੈਵਨਿਊ ਨੂੰ ਖਰਾਬ ਕਰਨ ਵਾਸਤੇ ਜਾਂ ਕੀ? ਇਹ ਤੇ ਕੋਈ ਅਦਰ ਇੰਡੀਪੈਂਡੈਂਟ ਏਜੰਸੀ ਕੱਢ ਸਕਦੀ ਹੈ ਜਿਹਦੇ ਕੋਲ ਕੋਈ ਸਾਰੇ ਟੂਲ ਹੋਣ। ਹੁਣ ਇਹ ਇਹ ਪਾਵਰਸ ਹੁੰਦੀਆਂ, ਜਿਹੜੇ ਟੂਲਸ ਹੁੰਦੇ ਆ, ਉਹ ਕੋਈ ਏਜੰਸੀ ਹੀ ਇਹਨਾਂ ਤੋਂ ਪਤਾ ਕਰਾ ਸਕਦੀ ਹੈ। ਬਾਕੀ ਰਹੀ ਗੱਲ, ਲੋਕਾਂ ਨੂੰ ਇਹ ਪਤਾ ਹੀ ਨਹੀਂ ਕਿ ਉਹਨਾਂ ਦਾ ਨੁਕਸਾਨ ਇਸ ਦੌਰਾਨ ਕਿੱਡਾ ਵੱਡਾ ਹੋ ਗਿਆ। ਲੈਂਡ ਪੂਲਿੰਗ ਪਾਲਿਸੀ ਤੋਂ ਪਹਿਲਾਂ ਵੀ ਇਹ ਜਿਹੜਾ ਚੱਲਿਆ ਲੁਧਿਆਣੇ ਦੇ ਵਿੱਚ, ਰੈਵਨਿਊ ਜਿਹੜਾ ਹੈਗਾ ਸੀ ਉਹ ਖਰਾਬ ਹੋਇਆ ਚੋਣਾਂ ਦੇ ਦੌਰਾਨ, ਕਿ ਛੇ ਮਹੀਨੇ ਦੇ ਵਿੱਚ ਪੰਜਾਬ ਦੀ ਸਾਰੀ ਲੀਡਰਸ਼ਿਪ ਪੰਜਾਬ ਦੇ ਵਿੱਚ ਬੈਠੀ ਰਹੀ ਜਿਮਨੀ ਚੋਣ ਦੇ ਵਿੱਚ। ਹਲੇ ਤੇ ਤੁਹਾਨੂੰ ਉਹਦਾ ਨੁਕਸਾਨ ਦਾ ਪਤਾ ਲੱਗੇਗਾ ਕਿ ਪੰਜਾਬ ਕਿੰਨੇ ਬੈਕਫੁੱਟ ਤੇ ਆ ਗਿਆ ਹੈਗਾ, ਤੇ ਲੋਕਾਂ ਨੂੰ ਜਦੋਂ ਪਤਾ ਲੱਗੇਗਾ ਕਿ ਸਾਡਾ ਪੰਜਾਬ ਦਾ ਸੂਬਾ ਦਿਨ ਪ੍ਰਤੀ ਦਿਨ ਕਰਜ਼ਾਈ ਹੁੰਦਾ ਰਿਹਾ, ਤੇ ਉਦੋਂ ਉਹਨਾਂ ਨੂੰ ਪਤਾ ਲੱਗੇਗਾ। ਸੋ ਲੋਕਾਂ ਨੂੰ ਸਮਝ ਚਾਹੀਦੀ।
ਪ੍ਰਧਾਨ ਜੀ, ਕੋਈ ਮੈਸੇਜ ਦੇਣਾ ਚਾਹਦੇ ਜੀ ਆਪਾਂ ਜੀ ਸਮਾਜ ਵਾਸਤੇ?
ਸਮਾਜ ਵਾਸਤੇ ਮੇਰਾ ਇੱਕੋ ਹੀ ਮੈਸੇਜ ਹੈਗਾ ਕਿ ਤੁਹਾਨੂੰ ਪਹਿਲਾਂ ਤਾਂ ਜਾਗਰੂਕ ਹੋਣਾ ਪੈਣਾ, ਤੇ ਇਹਨਾਂ ਸਿਆਸੀ ਜਿਹੜੀਆਂ ਪਾਰਟੀਆਂ ਹੈਗੀਆਂ, ਹੁਣ ਜਿਵੇਂ ਕਿ ਸੈਂਟਰ ਸਰਕਾਰ ਦੇ ਵਿੱਚ ਬੀਜੇਪੀ ਬੈਠੀ ਹੋਈ ਹੈ, ਤੇ ਬੀਜੇਪੀ ਨੇ ਕਦੀ ਪੰਜਾਬ ਦਾ ਭਲਾ ਨਹੀਂ ਚਾਹਿਆ ਹੈਗਾ। ਤੇ ਅਗਰ ਬੀਜੇਪੀ ਪੰਜਾਬ ਦਾ ਭਲਾ ਚਾਹੁੰਦੀ ਤੇ ਸ਼ਾਇਦ ਅੱਜ ਪੰਜਾਬ ਦੇ ਸੂਬੇ ਦੀ ਖੁਸ਼ਹਾਲੀ ਵਾਸਤੇ, ਤਰੱਕੀ ਵਾਸਤੇ ਕਈ ਕਾਰਜ ਕਰਦੀ, ਪਰ ਬੀਜੇਪੀ ਨੇ ਪੰਜਾਬ ਨੂੰ ਨੁਕਰੇ ਲਾਇਆ। ਸਾਨੂੰ ਇਨਸੈਂਟਿਵ ਨਹੀਂ ਮਿਲਦਾ ਸੀ, ਬਾਰਡਰ ਸਟੇਟ ਤੇ ਬੈਠੇ ਹੋਏ ਆ, ਸਾਡੇ ਨਾਲ ਲੱਗਦੇ ਬਾਰਡਰ ਬੰਦ ਹੈਗੇ ਆ। ਇਹ ਲੋਕਾਂ ਨੂੰ ਪਹਿਲਾਂ ਵੀ ਸਮਝ ਆਣੀ ਚਾਹੀਦੀ ਸੀ ਕਿ ਸਾਡੇ ਬਿਲਕੁਲ ਨਾਲ ਲੱਗਦੇ ਬਾਰਡਰ ਜਿਹੜੇ ਹੁੰਦੇ ਆ ਉਹ ਇਕਨੋਮਿਕਲੀ ਕੋਰੀਡੋਰ ਹੁੰਦੇ ਆ, ਤੇ ਕਿਸੇ ਵੀ ਸਟੇਟ ਤੇ ਸੂਬੇ ਦੇ ਨਾਲ ਜਦੋਂ ਬਾਰਡਰ ਬੰਦ ਕਰਤੇ ਜਾਣ ਨਾ, ਤੇ ਉਹ ਸੂਬਾ ਖਤਮ ਹੋ ਜਾਂਦਾ। ਜਦੋਂ ਬਾਕੀ ਸੂਬਿਆਂ ਦੇ ਨਾਲ ਲੱਗਦੇ ਬਾਰਡਰ ਖੁੱਲੇ, ਉੱਥੋਂ ਵਪਾਰ ਹੁੰਦੇ ਆ, ਤੇ ਸਾਡੇ ਸੂਬੇ ਦੇ ਨਾਲ ਲੱਗਦੇ ਬਾਰਡਰ ਬੰਦ ਕਿਉਂ? ਤੁਹਾਡਾ ਪੰਜਾਬ ਦਾ ਰੈਵਨਿਊ ਕਿੱਦਾਂ ਸਰਪਲਸ ਹੋਏਗਾ? ਤੁਹਾਡਾ ਪੰਜਾਬ ਦਾ ਰੈਵਨਿਊ ਸਰਪਲਸ ਹੋਣ ਵਾਸਤੇ ਤੁਹਾਡੇ ਇਕਨੋਮਿਕਲੀ ਤੁਸੀਂ ਸਟਰੋਂਗ ਹੋਣਾ, ਤੁਹਾਡੇ ਕੋਲੇ ਵਪਾਰ ਦੀਆਂ, ਟ੍ਰੇਡ ਦੀਆਂ ਪਾਲਿਸੀਜ਼ ਹੋਣੀਆਂ ਚਾਹੀਦੀਆਂ, ਤੁਸੀਂ ਨਾਲ ਲੱਗਦੇ ਆਪਣੇ ਵਪਾਰ ਖੇਤਰ ਦੇ ਵਿੱਚ ਉੱਪਰ ਆਣਾ। ਪਰ ਅਫਸੋਸ ਦੇ ਨਾਲ ਮੈਨੂੰ ਕਹਿਣਾ ਪੈ ਰਿਹਾ ਹੈਗਾ ਕਿ ਬੀਜੇਪੀ ਨੇ ਕਦੀ ਵੀ ਪੰਜਾਬ ਦਾ ਭਲਾ ਨਹੀਂ ਚਾਹਿਆ, ਕਦੀ ਹਿੱਤ ਨਹੀਂ ਚਾਹਿਆ। ਸੋ ਮੋਦੀ ਸਰਕਾਰ ਨੂੰ ਤੇ ਗ੍ਰਹਿ ਮੰਤਰੀ ਸਾਹਿਬ ਨੂੰ ਇਸ ਵੱਲ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਕਿ ਸਾਡਾ ਬਾਰਡਰ ਸਟੇਟ ਹੈ, ਸਾਨੂੰ ਵੱਧ ਇਨਸੈਂਟਿਵ ਚਾਹੀਦੇ ਹੈ ਤੇ ਵੱਧ ਸਾਨੂੰ ਪੈਸਾ ਚਾਹੀਦਾ ਹੈਗਾ। ਮੈਂ ਇਹਦੇ ਨਾਲ ਹੀ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ।
ਪ੍ਰਧਾਨ ਜੀ, ਤੁਸੀਂ ਕੀਮਤੀ ਸਮਾਂ ਔਰ ਕੀਮਤੀ ਜਾਣਕਾਰੀ ਸਾਡੇ ਨਾਲ ਸ਼ੇਅਰ ਕੀਤੀ ਹੈ ਜੀ, ਤੁਹਾਡਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।